ਇੱਕ ਪਾਸੇ ਜਿੱਥੇ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਆਪਣੀਆਂ ਨਾਜਾਇਜ਼ ਉਸਾਰੀਆਂ ਤੋਂ ਕਬਜ਼ੇ ਹਟਾਉਣ ਵਿੱਚ ਪਹਿਲ ਕਦਮੀ ਦਿਖਾ ਰਹੀ ਹੈ, ਉੱਥੇ ਹੀ ਅੰਮ੍ਰਿਤਸਰ ਦੇ ਜਹਾਜ਼ਗੜ੍ਹ ਇਲਾਕੇ ਦੇ ਵਿੱਚ ਕਈ ਦੁਕਾਨਦਾਰਾਂ ਵੱਲੋਂ ਆਪਣੀਆਂ ਦੁਕਾਨਾਂ ਦੇ ਅੱਗੇ ਕੰਧਾਂ ਕਰਕੇ ਕਬਜ਼ੇ ਕਰਨ ਵਿੱਚ ਸਭ ਤੋਂ ਅੱਗੇ ਦਿਖਾਈ ਦੇ ਰਿਹਾ ਹੈ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਜਹਾਜਗੜ੍ਹ ਦਾ ਹੈ, ਜਿੱਥੇ ਕਿ ਦੁਕਾਨਾਂ ਦੇ ਅੱਗੇ ਨਾਜਾਇਜ਼ ਕੰਧਾਂ ਕਰਕੇ ਦੁਕਾਨਦਾਰਾਂ ਵੱਲੋਂ ਕਬਜ਼ੇ ਕੀਤੇ ਹਨ, ਜਿਸ ਨੂੰ ਲੈ ਕੇ ਇੱਕ ਦੁਕਾਨਦਾਰ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਉਹਨਾਂ ਦੀ ਦੁਕਾਨ ਦੇ ਅੱਗੇ 3 ਫੁੱਟ ਕੰਧ ਕੀਤੀ ਗਈ ਸੀ। ਹਾਲਾਂਕਿ ਲੋਕਾਂ ਵੱਲੋਂ ਪੂਰੀ 10 ਫੁੱਟ ਕੰਧ ਕਰਕੇ ਨਾਜਾਇਜ਼ ਕਬਜ਼ੇ ਕੀਤੇ ਗਏ ਨੇ ਅਤੇ ਇੰਪਰੂਵਮੈਂਟ ਟਰਸਟ ਦੇ ਸੁਪਰਵਾਈਜ਼ਰ ਵੱਲੋਂ ਇੱਕ ਵਿਅਕਤੀ ਦੇ ਕਹਿਣ ਤੇ ਉਹਨਾਂ ਦੀ ਕੰਧ ਨੂੰ ਢਾਹ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ ਉਹਨਾਂ ਮੰਗ ਕੀਤੀ ਹੈ ਕਿ ਜੇਕਰ 3 ਫੁੱਟ ਦੀ ਕੰਧ ਢਾਈ ਗਈ ਹੈ ਤਾਂ ਇਲਾਕੇ ਵਿੱਚ ਬਣੀਆਂ ਪੂਰੀਆਂ 10 ਫੁੱਟ ਦੀਆਂ ਕੰਧਾਂ ਨੂੰ ਵੀ ਢਾਇਆ ਜਾਵੇ।
ਮਸਲਾ ਜੀ, ਇਹ ਕੰਧ ਦੇ ਮੈਂ 6-7 ਫੁੱਟ ਕੀਤੀ ਸੀ ਤੇ ਸੈਚਰਡੇ, ਪਿਛਲੇ ਸੰਡੇ ਨੂੰ ਆਏ ਸੀ ਤੇ ਉਦੋਂ ਕੰਧ ਇੰਪਰੂਵਮੈਂਟ ਟਰਸਟ ਵਾਲਾ ਲੜਕਾ ਆਇਆ ਸੀ ਤੇ ਢਾਹ ਗਿਆ ਸੀ। ਉਹਨੇ ਕਿਹਾ ਵੀ ਤੁਸੀਂ 2.5-3 ਫੁੱਟ, ਆਮ ਲੋਕਾਂ ਨੇ ਕੰਧਾਂ ਸਾਰਿਆਂ ਨੇ ਕੀਤੀਆਂ ਹੋਈਆਂ ਨੇ, ਤੁਸੀਂ 3 ਕੁ ਫੁੱਟ, 3.5 ਫੁੱਟ ਕਰ ਸਕਦੇ ਜੇ, ਕੋਈ ਪ੍ਰੋਬਲਮ ਨਹੀਂ, ਵੀ ਇੱਕ ਦੂਜੇ ਦੀ ਚਾਬੀ ਪਾਨਾ ਲੈ ਕੇ ਜਾਂਦਾ ਕੋਈ ਤੇ ਕੋਈ ਡਰ ਨਹੀਂ, ਕੋਈ ਗੱਲ ਕਰੋ। ਅੱਜ ਰਾਤ ਨੂੰ ਕੋਈ ਆਏ ਬੰਦੇ ਤੇ ਉਹ ਸਾਰੀ ਕੰਧ ਜਿਹੜੀ ਆ ਇਹ ਢਾਹ ਕੇ ਇੱਟਾਂ ਇੱਧਰ ਸਾਈਡ ਤੇ ਸੁੱਟ ਦਿੱਤੀਆਂ ਸਾਰੀਆਂ ਦੀ ਸਾਰੀਆਂ ਤੇ ਇੱਥੇ ਖਿਲਾਰ ਖਲੂਰ ਕੇ ਤੇ ਚਲੇ ਗਏ। ਮੈਂ ਸਵੇਰੇ ਆਇਆ 10 11 ਵਜੇ ਦੁਕਾਨ ਤੇ ਜਦੋਂ, ਤੇ ਇੱਥੇ ਦੱਸਿਆ ਵੀ ਇਹ ਦੁਕਾਨ ਤੇ ਕੰਧ ਤੁਹਾਡੀ ਪੁੱਟ ਦਿੱਤੀ ਆ। ਔਰ ਮੇਰਾ ਗੁਆਂਢੀ ਹੀ ਮੈਨੂੰ ਕਹਿੰਦਾ ਸੀ ਵੀ ਤੈਨੂੰ ਇੱਥੇ ਮੈਂ ਰਹਿਣ ਨਹੀਂ ਦੇਣਾ, ਦੁਕਾਨ ਤੇਰੀ ਪਾਉਣ ਨਹੀਂ ਦੇਣੀ। ਮੇਰੇ ਨਾਲ ਧੱਕਾ ਕਰਦਾ, ਨਜਾਇਜ਼ ਕਰਦਾ।